ਕੀ ਕਿਹਾ ਈ? ਮੇਰੀ ਮਾਂ ਦਾ ਨਾਂ ਲਿਆ ਈ?
ਨਹੀਂ ਨਹੀਂ ਦੀਦੀ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਕਿਸੇ ਮਾਂ ਦਾ ਨਾਂ।
ਖਬਰਦਾਰ ਮੇਰੀ ਮਾਂ ਦਾ ਨਾਂ ਲਵੇ, ਮਾਂ ਕਿੱਥੋਂ ਵਿੱਚ ਆ ਗਈ?
ਨਹੀਂ ਨਹੀਂ, ਮੈਂ ਨਹੀਂ ਕੁਛ ਕਿਹਾ, ਜਾਓ ਚੱਲ ਜਾਓ ਸੌਂ ਜਾਓ।
ਨਹੀਂ ਕਰਦੀ ਤੇ ਨਹੀਂ। ਚੱਲ ਮਣਾ, ਕਿੰਨੇ ਦਿਨ ਹੋ ਗਏ ਸੂਟ ਉਹਦੇ ਤੋਂ ਲਿਆ ਪਿਆ ਵਾ। ਸੀਪਣਾ ਹੀ ਦੇ ਆਉਂਦੀ, ਉੱਤੋਂ ਤੇ ਵਿਆਹ ਆ ਚੱਲਿਆ। ਮੋਟਾ ਸਵਾਣਾਂਗੇ, ਜਿੰਨੀ ਅੰਤਰੀ ਠੰਡ ਵਾ, ਮੋਟਾ ਹੀ ਪੈਣਾ। ਉਹ ਤੇ ਪੂਣੇ ਪਾਈ ਫਿਰਾਂਗੇ ਤੇ ਛੇਤੀ ਛੇਤੀ ਲੋਕੀ ਗੱਲਾਂ ਕਰਨਗੇ ਵੀ ਇਹਦੇ ਕੋਲ ਲੀੜਾ ਵੀ ਹੈ ਨਹੀਂ। ਸਕੂਟਰੀ ਤੇ ਜਾ ਕੇ ਤੇ ਫੜਾ ਆਉਣੀ ਮੈਂ ਤੇ ਪ੍ਰੀਤ ਨੂੰ ਵੀ ਨਹੀਂ ਦੱਸਿਆ। ਚੱਲ ਉਹਨੇ ਕੀ ਕਹਿਣਾ ਵਾ, ਤਿਆਰ ਤਿਉਰ ਹੋ ਕੇ ਦੱਸ ਦਿੰਨੀ ਆ ਵੀ ਮੈਂ ਤੇ ਚੱਲੀ ਸੂਟ ਸੀਪਣੇ ਦੇਣ। ਪਹਿਲੇ ਪੂਰੇ ਹੈਗੇ ਵਿੱਚ ਹੈਗੇ ਆ, ਚੱਲ ਮੈਂ ਇੱਥੇ ਕੀ ਲੈਣਾ। ਬੂਟ ਬਾਟ ਪਤਾ ਨਹੀਂ ਕਿੱਥੇ ਆ। ਇੱਕ ਤੇ ਠੰਡ ਚ ਅੰਦਰ ਛੱਤੀ ਸੌ ਦਾ ਲੀੜਾ ਹੀ ਪਾਉਣਾ ਪੈਂਦਾ। ਕਰਨਾ ਕਿਸੇ ਨੇ ਕੀ ਹੈ ਤੇ ਕੀ ਨਹੀਂ ਕਰਨਾ। ਮੋਟਾ ਹੈ ਤੇ ਮੇਰਾ ਤੇ ਇਰਾਦਾ ਵਾ ਵੀ ਪ੍ਰੀਤ ਨੂੰ ਵਿਖਾ ਹੀ ਲਵਾਂ ਹੈ, ਭਲਾ ਕੀ ਆਂਦੀ ਸੂਟ ਤੋਂ। ਉਹ ਦੈਵੇ ਦੇ ਮੋਟੇ ਹੀ ਪੈਂਦੇ ਆ, ਮੋਟਾ ਪਾਇਆ ਹੋਵੇ ਤੇ ਕਿਤੇ ਠੰਡ ਨਹੀਂ ਲੱਗਦੀ। ਅੰਤਰਿਆ ਵੀ ਦੂਰੀਆਂ ਦੂਰ ਕੀ ਕੁਛ ਅੰਤਰਾ ਚੜਾਇਆ ਵਾ। ਚੱਲ ਪ੍ਰੀਤ ਨੂੰ ਆਵਾਜ਼ ਮਾਰਦੀ। ਨੀ ਪ੍ਰੀਤ, ਪ੍ਰੀਤ!
ਹਾਂਜੀ ਦੀਦੀ।
ਉਰੇ ਆ। ਹਾਂ, ਕਦੋਂ ਦੀਆਂ ਆਵਾਜ਼ਾਂ ਮਾਰਨ ਡਈ, ਗੱਲ ਸੁਣ। ਮੈਂ ਨਾ ਚੱਲੀ ਆ ਸੂਟ ਸੀਪਣੇ ਦੇਣ।
ਕਿੱਥੇ? ਅੱਛਾ।
ਤੇ ਆ ਮੈਂ ਵੇਖੀ ਆ, ਮੈਂ ਕਿਹਾ ਮੋਟਾ ਵਾ ਵਾ ਸਮਾਨ ਆ ਲਵਾਂ।
ਹਾਂ ਦੀਦੀ, ਇੰਨਾ ਮੋਟਾ ਸੂਟ ਕਿੱਥੋਂ ਲੈ ਕੇ ਆਏ ਤੁਸੀਂ?
ਨਹੀਂ, ਕਿਤੇ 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 ਕਿੱਡਾ ਕੁ ਮਹਿੰਗਾ ਵਾ, ਉੱਥੋਂ ਲਿਆਂਦਾ ਜਿਹੜੀ ਆਪਣੀ ਭੱਲਾ ਕਲੋਨੀ ਚ।
ਹਾਂ, ਅੱਛਾ, ਉੱਥੋਂ ਲੈ ਕੇ ਆਏ ਹੋ? ਮੇਰੇ ਵੀ ਲੈ ਆਉਂਦੇ ਇੱਕ।
ਹਾਂ, ਚੱਲ ਕੋਈ ਨਹੀਂ, ਗੁੱਸਾ ਕਾਹਤੋਂ ਕਰਦੀ, ਜਦੋਂ ਕਿਤੇ ਜਾਊਂ ਫਿਰ ਤੇਰਾ ਵੀ ਲਈ ਆਉਂਗੀ।
ਇਹ ਸੀਪਣਾ ਦੇਣ ਚੱਲੇ ਹੋ?
ਹਾਂ, ਸੀਪਣਾ ਦੇ ਆ, ਮੈਂ ਕਿਹਾ ਦੇ ਆਵਾਂ।
ਤੁਸੀਂ ਤੇ ਫਿਰ ਕਰਦੇ ਫਿਰਦੇ ਵਿਆਹ ਦੀਆਂ ਤਿਆਰੀਆਂ।
ਆ ਨਹੀਂ, ਮੈਂ ਕਿੱਥੇ ਵਿਆਹ ਦੀਆਂ ਤਿਆਰੀਆਂ, ਤੈਨੂੰ ਪਤਾ ਕਰਦੇ ਤੇ ਫਿਰਦੇ ਆ। ਤੂੰ ਆਖਾਂ ਤੇ ਤੂੰ ਵੀ ਜਾਣਾ, ਤੂੰ ਨੀ ਜਾਣਾ?
ਨਾ ਦੀਦੀ, ਠੰਡ ਬੜੀ ਹੈ ਬਾਹਰ ਤੇ, ਗੁੜ ਗੁੜ ਧੁੰਦ ਪਈ ਤੇ ਦੀਦਾ ਬੰਦੇ ਨੂੰ ਬੰਦਾ ਨਹੀਂ ਦੀਦਾ, ਤੇ ਮੈਂ ਦੱਸ ਕਿੱਥੇ ਜਾਣਾ, ਠੰਡ ਬੜੀ, ਤੁਸੀਂ ਚੱਲੋ ਜਾਣਾ ਤੇ।
ਹਾਏ ਹਾਏ, ਨਹੀਂ ਧੁੰਦ ਨੂੰ ਵੀ ਵੇਖੀ ਜਾਣਾ, ਉੱਤੋਂ ਤੇ ਕਮਲ ਕੇ ਵਿਆਹ ਦੇ ਦਿਨ ਉੱਤੋਂ ਆ ਗਏ ਆ।
ਕੋਈ ਨੀ, ਬਥੇਰੇ ਸੂਟ ਪਏ ਮੇਰੇ, ਇਹ ਤੇ ਮੇਰੇ ਵਿਆਹ ਨੂੰ ਤੇ ਕਿੰਨਾ ਕੁ ਚਿਰ ਹੋਇਆ, ਪਰ ਟੈਚੀ ਭਰੇ ਪਏ, ਮੈਂ ਉਹ ਪਾ ਲੈਣੇ।
ਫਿਰ ਐਂ ਕਰਦੇ ਆ, ਮੈਂ ਦੇ ਆਉਣੀ, ਮੈਂ ਫਿਰ ਘਰੇ ਰਹੂੰਗੀ ਤੇ ਤੂੰ ਚੱਲ ਜੀ।
ਆਹੋ, ਤੁਸੀਂ ਜਾਓ, ਆਹੋ ਦੇ ਆਓ।
ਹਨਾ, ਇਹਨਾਂ ਰੋਟੀ ਰੋਟੀ ਖਾਣ ਵੀ ਆਉਣਾ ਤੇ ਮੁੜ ਕੇ ਬੈਠੇ ਰਹਿਣਗੇ।
ਹਾਂ ਠੀਕ ਹੈ ਠੀਕ ਹੈ, ਜਾਓ, ਧਿਆਨ ਨਾਲ ਜਾਇਓ, activa ਧਿਆਨ ਨਾਲ ਚਲਾਇਓ, ਮਾਰ ਮੂਰ ਨਾ ਦਿਓ ਕਿਸੇ ਨੂੰ।
ਚੰਗਾ ਚੰਗਾ, ਨਹੀਂ ਨਹੀਂ, ਧਿਆਨ ਨਾਲ ਹੀ ਜਾਊਂਗੀ। ਉਹ ਤਾਂ ਚੰਗਾ ਹੈ ਨਾ ਸੂਟ, ਮਾੜਾ ਵਾ?
ਹਾਂ, ਸੂਟ ਤੇ ਬਹੁਤ ਸੋਹਣਾ ਵਾ, ਪਾਇਆ ਫੱਬੂਗਾ, ਐ ਕਲਰ ਰੰਗ ਵੀ ਸੋਹਣਾ।
ਠੀਕ ਆ, ਮੋਟਾ ਹੁੰਦਾ ਨਾ।
ਹਾਂ, ਸੂਟ ਤੇ ਬੜਾ ਮੋਟਾ ਵਾ, ਮੈਂ ਤੇ ਅੱਗੇ ਆਖਣੀ ਕਿ ਇੱਕ ਮੇਰੇ ਲਈ ਵੀ ਲੈ ਆਉਂਦੇ ਸਗੋਂ।
ਚਲ ਕੋਈ ਨੀ, ਅਗਲੀ ਵਾਰੀ ਲਿਆ ਦੂੰਗੀ, ਜਾਈਦਾ ਹੀ ਆ।
ਚਲੋ ਠੀਕ ਹੈ, ਟਾਈਮ ਨਾਲ ਆ ਜਿਓ ਫਿਰ।
ਚੰਗਾ ਚੰਗਾ, ਮੈਂ ਲੈ ਮੈਂ ਉੱਥੇ ਕਿਤੇ ਕੀ ਕਰਨਾ, ਸੂਟ ਸੀਪਣੇ ਦੇ ਕੇ ਤੇ ਮੈਂ ਘਰ ਆ ਜਾਣਾ।
ਆਹੋ, ਟਾਈਮ ਨਾਲ ਆ ਜਿਓ, ਮੈਂ ਵੀ
ਚੰਗਾ ਚੰਗਾ। ਚੱਲ ਮਣਾ, ਅੱਗੇ ਆਖਣਾ ਉਹਨੇ ਕੀ ਆਖਣਾ ਵਾ, ਸੀਪਣਾ ਦੇ ਆਵਾਂ। ਉੱਤੋਂ ਦੇਣ ਤੇ ਕੁਛ ਵੀ ਨਹੀਂ ਰਹਿ ਗਏ ਤੇ ਆਵੇ ਰੱਬ ਤੇ ਅੱਖਾਂ 'ਚ ਸੁਰਮਾ ਅੱਜ ਫੇਰ ਪਾਈ ਬੈਠਾ। ਚੰਗਾ ਭਲਾ ਇਹਨੂੰ ਦੋ ਦਿਨ ਹੋ ਗਏ ਧੁੱਪ ਲਾਉਂਦਾ ਸੀ, ਉਦੋਂ ਮੈਂ ਵੀ ਨਾ ਗਈ ਤੇ ਅੱਜ ਧੁੰਦ ਤੇ ਅੱਜ ਮੈਂ ਵੀ ਤੁਰ ਪਈ। ਉਹਨੇ ਵੀ ਗੁੱਸੇ ਹੋਣਾ ਵੀ ਇਹ ਚੈਨ ਨੀ ਘਰ ਹੈਗਾ।
ਹੁਣ ਉੱਥੇ ਚੱਲ ਜੀਏ।
ਕਿੰਨੀ ਠੰਡ ਵਾ, ਕੁਲਫੀ ਬਣ ਜਾਣੀ ਆ ਇੰਨੀ ਠੰਡ 'ਚ। ਪਰ ਦੋ ਦਿਨ ਧੁੱਪ ਲੱਗੀ ਤੇ ਉਦੋਂ ਨਹੀਂ ਮੈਂ ਗਈ। ਹੁਣ ਹਨਾ ਪਰਸ ਵੀ ਇੱਥੇ ਰਹਿੰਦੇ ਧੁੰਦ 'ਚ, ਕੋਈ ਭਾਵੇਂ ਮੋਢੇ ਤੋਂ ਪਰਸ ਖੋਹ ਕੇ ਤੇ ਉਹ ਜਾਵੇ ਕੋਈ। ਆਹ ਵਾਹ ਸੋਹੀ ਇਹਦਾ, ਜਿੱਧਰ ਨੂੰ ਮਰਜ਼ੀ ਮੂੰਹ ਚੁੱਕ ਲਈਦਾ, ਉਦਾਂ ਦੇ ਉਹਨਾਂ ਦੀ ਮਿੰਨਤਾਂ ਕੱਢਦੇ ਰਹੀਦਾ ਹੁੰਦਾ। ਨਹੀਂ, ਇਹਨੂੰ ਤਾਂ ਲੱਗਦਾ ਇਹ ਡਾਊਨ ਡਾਊਨ ਜਿਹੀ ਲੱਗਦੀ ਹੈ। ਹਾਂ, ਇਹਨੂੰ ਕੀ ਅੱਗ ਲੱਗ ਗਈ ਜੇ ਮੈਂ ਅੱਜ ਜਾਣਾ ਵਾ ਤੇ? ਇਹਨੂੰ ਕੀ ਹੋ ਗਿਆ ਉਹਨੇ? ਨੀ ਪ੍ਰੀਤ, ਨੀ ਪ੍ਰੀਤ, ਅੱਗ ਲਾਈ ਹੈ, ਤੋੜ ਭੰਨ ਕੇ ਤੇ ਕਿਤੇ ਖਲਾਰ ਖਲੂਰ ਕੇ ਰੱਖੀ ਹੈ। ਹੁਣ ਜੇ ਅੱਜ ਮੈਂ ਜਾਣਾ ਮਰਨਾ ਤੇ ਇਹ ਡਾਊਨ ਕੀਤੀ, ਕੱਲ ਸੈਰ ਸਪਾਟੇ ਕਰਦੀ ਤੇ ਬੰਦਾ ਪੁੱਛੇ ਇਹਨੂੰ ਚਾਰਜ ਹੀ ਲਾ ਸਾੜ ਦਿੰਦਾ। ਹੁਣ ਮੈਂ ਕਿਹੜੇ ਜਹਾਜ਼ ਤੇ ਚੜ ਕੇ ਜਾਣਾ? ਨੀ ਪ੍ਰੀਤ,
ਲੈ ਦੀਦੀ ਚੱਲ ਜਾਓ, ਇੱਥੇ ਅੱਧੀ ਰਾਤ ਕਰਨੀ ਆ।
ਲੈ ਅੱਧੀ ਰਾਤ ਜਾਵਾਂ ਸਿਰ ਤੇ ਤਾਂ ਤੁਹਾਡੇ ਚ ਮੈਂ ਆ ਇੱਧਰ ਵੇਖ, ਸਾਰੇ ਬੈਟਰੀ ਦੀ ਬੈਟਰੀ ਲੋ ਹੋਈ, ਕੱਲ ਗਈ ਹੈ ਤੇ ਤੇਰਾ ਚਾਰਜ ਲਾਉਣ ਦਾ ਕੋਈ ਹੱਕ ਨਹੀਂ ਸੀ ਹੈਗਾ।
ਮੈਂ ਦੱਸ ਕੱਲ ਕਿੱਥੇ ਗਈ? ਪਰਸੋਂ ਗਈ ਸੀ ਮੈਂ।
ਪ੍ਰੀਤ, ਹਜੇ ਤੇ ਤੂੰ ਕੱਲ ਗਈ ਆਂ, ਤੇ ਕਿਉਂ ਝੂਠ ਮਾਰਦੀ? ਇਹਨੂੰ ਚਾਰਜ ਲਾ ਦਿਆ ਕਰ। ਹੁਣ ਮੈਂ ਕਾ ਕਿਹੜੇ ਬੰਬੂ ਕਾਰਡ ਤੇ ਚੜ ਕੇ ਜਾਣਾ?
ਸਵੇਰ ਦਾ ਤੁਹਾਨੂੰ ਪਤਾ ਸੀ ਨਾ ਤੁਸੀਂ ਸੂਟ ਸੀਪਣਾ ਦੇਣ ਜਾਣਾ, ਬੰਦਾ ਸਵੇਰੇ ਸਵਖਤੇ ਉੱਠ ਕੇ ਚਾਰਜ ਲਾ ਦਿੰਦਾ। ਮੈਂ ਠੇਕਾ ਥੋੜੀ ਲਿਆ ਵਾ ਹਰ ਵਾਰੀ।
ਤੇ ਮੈਂ ਲੈ ਬੜੀ ਸਿਆਣੀ ਚਾਤਰੇ, ਜਦੋਂ ਮੈਂ ਜਾਂਦੀ ਆ ਮੈਂ ਆਉਂਦਿਆਂ ਸਾਰੇ ਨੂੰ ਚਾਰਜ ਅੱਗ ਲਾਉਣੀ ਆ, ਤੇ ਤੂੰ ਬਸ ਚੜੀ ਮਾਰੀ ਉਧਰ, ਮੈਂ ਬਹਿ ਗਈ ਉੱਤੇ ਤੇ ਆ ਗਈ ਆ ਗਈ, ਮੁੜ ਕੇ ਚਾਰਜ ਵੀ ਨਹੀਂ ਇਹਨੂੰ ਲਾਉਣਾ। ਹੁਣ ਮੈਂ ਕਿੰਨਾ ਘਰਾਂ ਮੰਗਣ ਜਾਵਾਂ?
ਤੇ ਜਿਹਨੂੰ
ਨਾ ਮੈਨੂੰ ਉਹਨੇ ਛੱਡਣ ਜਾਣਾ ਹੈ।
ਓ ਮੰਗਣ ਤੋਂ ਚੇਤਾ ਆਇਆ ਆਪਣੀ ਗਵਾ- ਉਹ ਨਵੀਂ ਐਕਟਿਵਾ ਤੇ ਚੇਤਾ ਆਇਆ, ਆਪਣੀ ਗਵਾਂਢਣ ਨੇ ਕੱਲ ਨਵੀਂ ਐਕਟਿਵਾ ਲਿਆਂਦੀ।
ਨਹੀਂ ਉਹ ਦਊਗੀ
ਆ ਲੜਦੀ ਕਾ ਤੋਂ ਠੰਡੀ ਹੋ ਮਾਸਾ, ਐਕਟਿਵਾ ਮੰਗ ਉਧਰੋਂ ਨਵੀਂ, ਨਾਲੇ ਲੈ ਕੇ ਜਾ, ਨਾਲੇ ਟਾਵਰ ਵੱਖਰੀ।
ਹੁਣ ਇਹਨੂੰ ਤੇ ਅੰਦਰ ਲਾਵਾਂ। ਨੀ ਭੈਣਾ, ਉਹਨੇ ਕਿੱਥੋਂ ਦੇਣੀ? ਉਹ ਤਾਂ ਏਡਾ ਗੰਦਾ ਉਹਦਾ ਸੁਭਾਅ, ਤੂੰ ਗੱਲਾਂ ਛੱਡ ਦੇ, ਗੱਲ ਝੱਟ ਅਗਲੇ ਨੂੰ ਕਰ ਲੈਂਦੀ ਆ।
ਓਹੋ ਨਾ ਦਊਗੀ ਤੇ ਬਦੋ ਬਦੀ ਲੈ ਲਈ, ਤੈਨੂੰ ਤਗੜੀ ਦੱਸ।
ਲੈ ਬੁੱਧੋ ਬੁੱਧ ਕਿਸੇ ਦੀ ਚੀਜ਼ ਕਿੱਦਾਂ ਖੜੀ ਜਾਂਦੀ, ਸ਼ਦਾਈ ਨਹੀਂ ਹੈ।
ਇਹ ਉਦਾਂ ਹੀ ਜਿੱਦਾਂ ਆਪਣੀ ਖੜਦੀ ਹੁੰਦੀ ਸੀ ਉਹ ਉਦਾਂ। ਜਾ ਜਾ ਇੱਥੇ ਛੱਡ, ਮੈਂ ਚਾਰਜ ਲਾਉਣੀ। ਜਾਓ ਤਾਂ ਕੇ ਤੇ ਜਾਵੇ, ਟਾਈਮ ਨਾਲ ਮੁੜਿਓ।
ਚਾਰਜ ਲਾ।
ਫੜੋ ਸੂਟ ਆਪਣਾ ਤੇ ਟਾਈਮ ਨਾਲ ਮੁੜਿਓ, ਉੱਥੇ ਨਾ ਅੱਧੀ ਰਾਤ ਪਾ ਲਿਓ।
ਆ ਇੱਥੇ ਤੇ ਤੂੰ ਅੱਧੀ ਰਾਤ ਕਰਦੀ, ਜੇ ਇਹਨੂੰ ਹੀ ਚਾਰਜ ਅੱਗ ਲਾਈ ਸਾੜੀ ਹੁੰਦੀ ਤੇ ਮੈਂ ਚਲੇ ਨਾ ਜਾਂਦੀ। ਹੁਣ ਲੋਕਾਂ ਘਰ ਦੰਦੀਆਂ ਕਸਾਉ, ਅੱਗੋਂ ਪਤਾ ਨਹੀਂ ਉਹਨੇ ਕੀ ਬੋਲਣਾ ਕੀ ਨਹੀਂ ਬੋਲਣਾ।
ਲੈ ਹੁਣ ਹੁਣ ਸਾਰਾ ਗੁੱਸਾ ਮੇਰੇ ਤੇ ਹੀ ਕੱਢੋਗੇ ਕਿ ਜਾਓਗੇ ਵੀ?
ਇਹਨੂੰ ਚਾਰਜ ਲਾ।
ਟਾਈਮ ਨਾਲ ਮੁੜ ਆਇਓ, ਅੱਧੀ ਰਾਤ ਮੈਂ ਨਹੀਂ ਸਬਜ਼ੀ ਸਬਜ਼ੀ ਧਰਨੀ ਤੁਹਾਡੀ।
ਲੈ ਧਰਨੀ ਕਿਉਂ ਨਹੀਂ ਗੀ?
ਉਹ ਮੈਂ ਠੇਕਾ ਥੋੜੀ ਲਿਆ, ਮੈਂ ਰੋਟੀਆਂ ਲਾਉਣੀ, ਸਬਜ਼ੀ ਨਹੀਂ ਮੈਂ ਧਰਨੀ।
ਲਾ ਲਈ ਰੋਟੀਆਂ, ਲੂਣ ਨਾ ਖਾ ਲਈ ਨਾ ਧਰੀ।
ਜਾਓ ਜਾਓ, ਤੁਹਾਡੇ ਗਾੜੀ ਜੋੜੇ ਹੱਥ ਤੇ ਨਿਕਲੋ ਕਿੱਧਰ ਨੂੰ।
ਇਹਨੂੰ ਚਾਰਜ ਲਾ ਦੇ, ਚਾਰਜ।
ਲਾ ਦਿੰਨੀ ਲਾ ਦਿੰਨੀ ਆ। ਨਿਕਲਦੀ ਹੁਣ ਚੌਂਕਾ ਸੱਸ ਦਾ ਜਵਾਬ ਧਾਰਨਾ ਕਰਕੇ ਆ ਜਾਂਦੀ ਲਾਉਣੀ ਪੈਣੀ, ਕਰਨਾ ਹੀ ਪੈਣਾ ਸਿਆਪਾ ਉਹਨਾਂ ਦਾ। ਮੇਰੇ ਨੇ ਮੈਨੂੰ ਛੱਡਣਾ ਨਹੀਂ ਆਉਂਦੀ ਨੂੰ ਗੱਲ ਘੁੱਟ ਕੇ ਨਾ ਬੋਰੀ ਚ ਪਾ ਕੇ ਨੱਪ ਦੇ, ਜਿੱਦਾਂ ਦਾ ਸੁਭਾਅ ਹੈ।
ਮੇਰਾ ਸਿਆਪਾ ਹੁੰਦਾ ਚਾਰਜ ਵਾਲੀ ਲੈ ਗਈ ਨਾ ਅੰਦਰੀ ਚਾਰਜ ਹੋਵੇ ਤੇ ਨਾ ਕਿਤੇ ਨੂੰ ਲੈ ਕੇ ਜਾਈਏ ਬਿਮਾਰੀ ਜੀ ਨੂੰ। ਬੰਦਾ ਤੇਲ ਪਾ ਆਵੇ ਤੇ ਕਿਤੇ ਚੱਲ ਜਾਂਦਾ ਜਿੱਥੇ ਮਰਜ਼ੀ। ਇਹਦਾ ਜੀ ਜੀ ਕਰੇ, ਜਿੱਥੇ ਜੀ ਕਰਦਾ ਉੱਥੇ ਬੰਦ ਹੋ ਜਾਂਦੀ। ਹੁਣ ਬੰਦ ਕਰੋ ਮੈਂ।
ਨੀ ਪੰਮੋ, ਨੀ ਪੰਮੋ, ਕਿੱਥੇ ਗਈ ਵੇਲੀ? ਆਵਾਜ਼ ਨਹੀਂ ਦਿੰਦੀ।
ਹਵੇਲੀ ਨੂੰ ਗਈ।
ਲੈ, ਇੰਨੀ ਠੰਡ 'ਚ ਵੇਲੀ ਕੀ ਕਰਦੀ ਫਿਰਦੀ?
ਪਤਾ ਨਹੀਂ, ਆਖਣ ਡਈ ਮੈਂ ਵੇਖ ਕੇ ਆਵਾਂ ਵੀ ਕੋਈ ਕਰਨ ਡਿਆ ਕਿ ਨਹੀਂ ਕੰਮ ਧੰਦਾ।
ਲੈ, ਇਹ ਤੇ ਸਾਰੇ ਬੰਨੇ ਨਿਗਾਹ ਰੱਖਦੀ। ਚੰਗਾ, ਮੈਂ ਵੇਲੀ ਵੇਲੀ ਫਿਰ। ਇੰਨੀ ਠੰਡ ਆ, ਤੇ ਹੁਣ ਹਵੇਲੀ ਪਹੁੰਚੀ ਹੋਈ, ਕੀ ਬੰਦਾ ਕਰੇ ਤੇ ਕੀ ਨਾ ਕਰੇ। ਨੀ ਪੰਮੋ, ਲੈ, ਇੰਨੀ ਠੰਡ ਤੇ ਅਮਰੂਦਾਂ ਨੂੰ ਚਿੰਬੜੀ ਹੋਈ ਆ।
ਇਹ ਕਿੱਧਰ ਆ ਗਈ? ਹਾਂ, ਦੱਸ।
ਘਰੋਂ ਆਵਾਜ਼ਾਂ ਮਾਰਦੀ ਆਈ ਤਾਂ ਆਂਟੀ ਕਹਿੰਦੀ ਉਹ ਤੇ ਹਵੇਲੀ ਹਵੇਲੀ ਕੀ ਕਰਦੀ ਇੰਨੀ ਠੰਡ ਦੇ ਵਿੱਚ?
ਨਹੀਂ, ਵੇਲੀ ਕੀ, ਏਦਾਂ ਹੀ ਵੇਖਣਾ ਹੀ ਆ ਜਾਂਦੀ, ਸਮਾਨ ਸਮੂਨ ਆਪਣਾ ਗੇੜਾ ਲਾ ਜਾਈਦਾ। ਤੈਨੂੰ ਪਤਾ ਇੰਨੀ ਧੁੰਦ ਪੈਂਦੀ ਅੱਜ ਕੱਲ੍ਹ, ਸਮਾਨ ਹੀ ਚੰਗਾ ਚੋਰਾਂ ਦਾ ਵੀ ਕੀ ਪਤਾ ਲੱਗਦਾ ਈ।
ਅੱਛਾ, ਆਹੋ, ਧੁੰਦ ਚ ਨਹੀਂ ਭੈਣਾ ਪਤਾ ਕੀ ਬਣ ਡਿਆ।
ਤੇ ਮੈਨੂੰ ਅਮਰੂਦ ਜਿਹਾ ਦਿਖਿਆ ਹੀ, ਮੈਂ ਕਿਹਾ ਲੈ ਜਾਣੀ ਦਾ ਵੀ ਕਿਸੇ ਨੇ ਲੈ ਜਾਣਾ ਵਾ, ਚੱਲ ਮੈਂ ਤੋੜ ਲੈਂਦੀ, ਕੁੜੀ ਖਾ ਲੈਂਦੀ।
ਅੱਛਾ।
ਹਾਂ, ਪਹਿਲੀ ਗੱਲ ਛੇਤੀ ਤੇ ਕੋਈ ਛੱਡਦਾ ਹੀ ਨਹੀਂਗਾ। ਹਾਂ, ਸਾਰੇ ਪੱਤੇ ਤੱਕ ਨੇ ਝਾੜਦੇ। ਹੋਰ ਤੂੰ ਦੱਸ, ਤੂੰ ਕਿੱਦਾਂ ਤਿਆਰੀ ਕੀਤੀ ਹੋ?
ਨਹੀਂ, ਤਿਆਰੀ ਕੀ ਖਿੱਚਣੀ, ਉਹ ਸੂਟ ਸੀ ਲਿਆਈ, ਚੰਗਾ ਵਾ।
ਆਹੋ, ਮੋਟਾ ਵਾ, ਸੋਹਣਾ ਵਾ। ਕਿੰਨੇ ਦਾ ਆਇਆ? ਨਹੀਂ ਤੇ ਬੜਾ ਸੋਹਣਾ ਈ। ਆਹੋ।
ਮੇਰਾ ਇਰਾਦਾ ਸਵਾ ਕੇ ਤੇ ਗਲ ਪਾ ਲੈਣੀ ਆ।
ਨਹੀਂ, ਕਿੱਥੋਂ ਲਿਆਂਦਾ ਈ?
ਨਹੀਂ, ਆਪਣੇ ਉਹ ਮਾਰਕੀਟ ਜਿਹੜੀ ਨੀ ਕਿ ਸੂਟਾਂ ਟੋਟੇ ਮਿਲਦੇ, ਉੱਥੋਂ ਲਿਆਂਦਾ।
ਨਹੀਂ, ਇੰਨੀ ਨੌਬਤ ਆ ਗਈ ਤੇ ਟੋਟੇ ਵਾਲੀ ਦੁਕਾਨ ਤੇ ਜਾਣ ਲੱਗ ਪਈ।
ਤੇ ਤੂੰ
ਸੋਹਣਾ ਵਾ, ਚੱਲ ਵਧੀਆ। ਤੇ ਪਰ ਕਦੋਂ ਪਾਉਣਾ ਸੀ, ਕਿੱਥੇ ਜਾਣਾ ਸੀ ਪਾ ਕੇ?
ਨਹੀਂ, ਏਦਾਂ ਹੀ ਸਮਾਨ ਛੱਡਦੇ ਆ, ਜਾਣਾ ਜੁਣਾ ਕਿੱਥੇ ਕਿਤੇ ਲੋੜ ਹੀ ਪੈ ਜਾਂਦੀ ਆ।
ਉਹ ਇਹ ਤੇ ਹੈਗਾ ਹੀ ਆ। ਚੱਲ ਵਧੀਆ, ਸੂਟ ਤਾਂ ਵਧੀਆ ਵਾ।
ਚੱਲ ਪਾ, ਛੇਤੀ ਕਰ, ਮੈਨੂੰ ਨਾ ਮੈਂ ਤੇਰੇ ਕੋਲ ਕੰਮ ਆਈ ਹਾਂ।
ਲੈ ਮਾਤਾ ਨੇ ਵੇਖਣਾ ਹੋਣਾ ਵਾ।
ਉਹ ਰਾਸ਼ਨ ਕੋ ਲੈ ਲਿਆ।
ਨਹੀਂ ਨਹੀਂ, ਛੇਟੇ ਲਿਆਂਦਾ।
ਆ ਉਰੇ ਜਿਹੜੀ ਮਾਰਕੀਟ, ਗਰੀਬਾਂ ਦੀ ਮਾਰਕੀਟ ਨਹੀਂ ਬਣੀ, ਭੱਲਾ ਕਨੌਲੀ।
ਅੱਛਾ।
ਚੱਲ ਆ ਕਰ, ਕਿੱਥੇ ਗਰੀਬਾਂ ਦੀ ਭੱਲਾ ਕਲੋਨੀ ਮਾਰਕੀਟ ਵੇਖੀ ਹੋਣਾ, ਸੂਟ ਵੰਨ ਸਵੰਨੇ ਮ- ਤਗੜੇ ਸਾਰੇ ਹੁੰਦੇ ਉੱਥੇ।
ਆਮ ਟੋਟੇ ਟੋਟੇ ਜਿਹੇ। ਹਾਏ ਹਾਏ, ਨਹੀਂ, ਮੇਰੇ ਦਿਮਾਗ ਚੋਂ ਨਿਕਲ ਗਿਆ ਆਖਣਾ ਤੇ ਭੱਲਾ ਕਨੌਲੀ ਸੀਗਾ, ਮੈਨੂੰ ਚੇਤਾ ਭੁੱਲ ਗਿਆ।
ਤੇ ਤੂੰ ਗਰੀਬਾਂ ਗਰੀਬਾਂ ਦੀ ਕਰੀ ਜਾਨੀ।
ਨਹੀਂ, ਮੈਂ ਕਦੀ ਗਈ ਨਹੀਂ ਨਾ ਉੱਥੇ, ਇੱਧਰਲੇ ਬੰਨੇ ਨੂੰ ਹੋ ਜਾਂਦੀ, ਇੱਧਰ ਨੂੰ ਤੇ ਕਦੀ ਹੋਈ ਨਹੀਂ।
ਹਾਂ, ਉਧਰ ਨੂੰ ਨਾ ਜਾਏ, ਉਧਰ ਸ਼ੋਰੂਮਾਂ ਤੇ ਭਾਵੇਂ ਤੇਰੇ ਚਟੀਆਂ ਪਵਾ ਕੇ ਤੁਰੀਆਂ ਆਉਂਦੀਆਂ ਤੇਰੇ ਵਰਗੀਆਂ।
ਨਹੀਂ, ਚੱਲ ਮੈਂ ਤਾਂ ਲੈ ਜਾਣੀ ਦਾ ਕਿਤੇ ਸੂਟ ਨਹੀਂ ਨਾ ਸ਼ੋਰੂਮ ਤੇ ਗਈ ਤੇ ਨਾ ਉੱਧਰ ਕੀ ਤੂੰ ਆਨੀ ਕਨੌਲੀ ਕਨਾਲੀ ਚ।
ਚੱਲ ਛੱਡ, ਮੈਂ ਆਈ ਹਾਂ ਤੇਰੀ ਐਕਟਿਵਾ ਲੈਣ ਆਈ ਹਾਂ। ਮੇਰੀ ਭੈਣ ਸਾਡੀ ਨਾ ਐਕਟਿਵਾ ਚਾਰਜ ਨਹੀਂ ਲਾਈ।
ਐਕਟਿਵਾ
ਤੇ ਸੱਚ ਤੈਨੂੰ ਵਧਾਈ ਹੋਵੇ, ਤੂੰ ਕੱਲ ਐਕਟਿਵਾ ਲੈ ਕੇ ਆਈ ਆ।
ਤੁਹਾਨੂੰ ਵਧਾਈਆਂ, ਪਰ ਤੇ ਨਹੀਂ ਲੈਣ ਜਾਣ ਦੀ ਨਾ ਗੱਲ ਕਰ ਜੇ, ਹਜੇ ਤੇ ਉਹਦਾ ਕੋਈ ਨੰਬਰ ਨੰਬਰ ਨਹੀਂ ਲੱਗਾ।
ਨੀ ਮੇਰੀ ਗੱਲ ਸੁਣ। ਹਾਏ ਹਾਏ, ਮੈਂ ਆਪਣੀ ਜ਼ਿੰਮੇਵਾਰੀ ਤੇ ਖੜੂੰਗੀ। ਸਾਡੀ ਤੇ ਉਹਨੇ ਦੂਜੀ ਨੇ ਚਾਰਜ ਨਹੀਂ ਐਕਟਿਵਾ ਲਾਈ ਪੰਮੋ, ਮੈਂ ਤੇ ਆਪਣੀ ਖੜਨ ਲੱਗੀ, ਮੈਂ ਤਾਂ ਉਹਦੇ ਨਾਲ ਲੜਦੀ ਆਈ ਆ।
ਨਹੀਂ ਇਹ ਨਾਲ ਚਾਰਜ ਵਾਲੀ ਨੀ ਗੀ, ਇਹ ਤੇ ਸ- ਤੇਲ ਵਾਲੀ ਆ, ਇੰਨਾ ਮਹਿੰਗਾ ਮਾਸਟਰ।
ਤੇ ਤੇਲ ਪਵਾ ਦੂ ਵੀਹਾਂ ਦਾ, ਖਾਸੇ ਜਾਣਾ ਮੈਂ।
ਚੱਲ ਦੇ ਦੇ, ਤੂੰ ਵੀ ਲੈ ਜਾਂਦੀ ਹੁੰਦੀ ਸਾਂ।
ਆਹੋ
ਲੈ ਮਾਤਾ, ਉਹਦਾ ਤੇ ਕੋਈ ਅਜੇ ਨੰਬਰ ਨਹੀਂ ਲੱਗਾ, ਉਹ ਤਾਂ ਖੱਟ- ਖੱਟੀਆਂ ਖੱਟੀਆਂ ਪਰਚੀਆਂ ਲੱਗੀਆਂ, ਉਹਨਾਂ ਚ ਥੋੜੀ ਬਾਹਰ ਕੱਢ ਸਕੀਦਾ।
ਤੇ ਲੈ ਤਾਈ, ਮੈਂ ਆਪਣੀ ਜ਼ਿੰਮੇਵਾਰੀ ਤੇ ਖੜਨੀ ਆ ਹਨਾ।
ਆਹੋ, ਆਂਦੀ ਜ਼ਿੰਮੇਵਾਰੀ।
ਨਾਲੇ ਤੁਹਾਡੀ ਦਾ ਸਿਸਟਮ
ਆਹੋ ਹੋਰ ਉੱਡ ਕੇ ਜਾਂਦੀ ਜਾਂਦੀ ਤੇ ਸੜਕ ਤੇ ਹੀ ਆ, ਟਾਇਰ ਹੀ ਆ।
ਨਹੀਂ ਨਹੀਂ ਨਹੀਂ, ਤੁਹਾਡੇ ਵਾਲੀ ਵੈਸੇ ਸਟਾਰਟ ਹੋ ਜਾਂਦੀ, ਉਹਦੀ ਕੋਈ ਆਵਾਜ਼ ਬੂਝ ਨਹੀਂ, ਭੁਲੇਖਾ ਪਊਗਾ। ਨਾਲੇ ਨਵੀਂ ਇੱਕ ਲੱਖ ਦੀ ਆਈ ਆ, ਉੱਤੇ ਸੱਚ ਪੰਦਰਾਂ ਸੌ ਹੋਰ ਦਿੱਤਾ।
ਜਿਹੜਾ ਚੀਜ਼ ਲਿਜਾਂਦਾ ਨਾ, ਉਹ ਆਪਣੀ ਜ਼ਿੰਮੇਵਾਰੀ ਤੇ ਹੀ ਲਿਜਾਂਦਾ, ਐਵੇਂ ਬਹੁਤੀਆਂ ਗੱਲਾਂ ਨਾ ਮਾਰ। ਤਾਈ, ਕਹਿ ਆਪਣੀ ਨੂੰਹ ਨੂੰ ਹੈ, ਆਪ ਵੀ ਖੜਦੀ ਸੀ, ਮੈਨੂੰ ਦੇ ਦੂਗੀ ਤੇ ਕੀ ਹੋ ਜਾਊਗਾ?
ਮੈਨੂੰ ਦੇ ਦੇ। ਹਾਂ।
ਆਹੋ ਲੈ
ਨਾ ਮੈਂ ਐਕਟਿਵਾ ਤਾਂ ਨਹੀਂ ਆਪਣੀ ਦੇਣੀ, ਮੈਂ ਲੱਗੀ ਉਹਦੀ ਚਾਬੀ ਘਰੇ ਖੜਨ।
ਲੈ।
ਐਦਾਂ ਦੀ ਵੇਲਾ ਆਪਦੇ ਦਿਨ ਭੁੱਲ ਗਏ ਜਦੋਂ ਖੜਦੀ ਰਹੀ ਵੇਲਾ।
ਹੂੰ। ਹਾਂ, ਮੈਂ ਤੇ ਦੇ ਉਹਨਾਂ ਨੂੰ।
ਤੇ ਮੈਂ ਹੁਣ ਅਸੀਂ ਤਾਂ ਖਾਸੇ ਤਾਂ ਹੀ ਜਾਣਾ, ਮੈਂ ਵੀਹਾਂ ਦਾ ਤੇਲ ਪਵਾ ਦੂੰਗੀ।
ਆਹੋ, ਤੇ ਖੁਸ਼ੀ ਖੁਸ਼ੀ ਉਹਨਾਂ ਜਾਣਾ ਤੇ।
ਨਹੀਂ ਤਾਂ ਨਹੀਂ, ਤੇ ਵੇਖ ਤੇ ਖੱਟੀਆਂ ਖੱਟੀਆਂ ਪਰਚੀਆਂ ਲੱਗੀਆਂ, ਅਜੇ ਤਾਂ ਕੋਈ ਨੰਬਰ ਨੰਬਰ ਵੀ ਨਹੀਂ ਲੱਗਾ।
ਬਾਹਰ ਕੱਢ ਕੇ ਲਿਆ, ਮੈਂ ਕੱਲ ਦੀ ਵੇਖੀ ਨਹੀਂ। ਬਾਹਰ ਕੱਢ ਕੇ ਲਿਆ, ਮੈਂ ਕੱਲ ਦੀ ਵੇਖੀ ਨਹੀਂ।
ਵਿਖਾ ਤੇ ਮੈਂ ਦਿੰਨੀ ਆ, ਪਰ ਮੈਂ ਵੀ ਹਾਏ ਨੀ, ਇਹ ਤੇ ਚਾਬੀ ਘਰੇ ਰਹਿ ਗਈ।
ਲੈ
ਇਹ ਨਹੀਂ ਬਾਹਰ ਆਉਣੀ। ਆ ਵੇਖਿਆ ਇਹਨੂੰ ਤਾਂ ਅਜੇ ਮੈਨੂੰ ਜਾਚ ਨਹੀਂ, ਮੈਂ ਤੇ ਆਪ ਅਜੇ ਐਂ ਜਾਚ ਸਿੱਖਦੀ ਫਿਰਦੀ ਇਹਦੀ। ਲੈ ਇਹ ਨਹੀਂ ਬਾਹਰ ਆਉਣੀ।
ਨੀ ਭੈਣਾ ਦੇ ਜਾ ਮੇਰੀ ਭੈਣ, ਚਾਬੀ ਲੈ, ਮੈਂ ਖਾਸੇ ਵੀਹਾਂ ਰੁਪਈਆਂ ਦਾ ਤੇਲ, ਤੂੰ ਚੈੱਕ ਕਰ ਲਾ ਆਪਦੀ ਸੂਈ ਜਿੱਥੇ ਸੂਈ ਹੋਊਗੀ।
ਨਾ ਨਹੀਂ ਭੈਣਾ, ਮੈਂ ਤੇ ਅਜੇ ਇਹਨੂੰ ਕੱਲ ਦੀ ਪੂੰਜੀ ਜਾਨੀ ਆ। ਇਹਦਾ ਤੇ ਨਾਲੇ ਨਹੀਂ ਸੱਚ, ਇਹਦਾ ਸਿਸਟਮ ਬਦਲਦਾ।
ਲੈ
ਅੱਗੇ ਤੇਲ ਪਾਉਣ ਵਾਲਾ ਇੱਥੇ ਸੀ ਨਾ, ਬੰਦੇ ਨੂੰ ਉਤਰਨਾ ਪੈਂਦਾ ਸੀ, ਇਹਦਾ ਤਾਂ ਇੱਥੇ ਲਾਤਾ ਹੁਣ, ਹੁਣ ਬੰਦੇ ਨੂੰ ਉਤਰਨਾ ਨਹੀਂ ਪੈਂਦਾ।
ਹਾਂ, ਅੱਛਾ ਅੱਛਾ, ਚੱਲ ਮੈਂ ਇੱਥੇ ਪਵਾ ਦੂੰ ਵੀਹਾਂ ਦਾ, ਮੈਨੂੰ ਪਤਾ ਜਿਹੜੀਆਂ ਗੱਲਾਂ ਤੋਂ ਤੂੰ ਮੈਨੂੰ ਵਿਖਾਉਣੀ, ਤੇਲ ਪਵਾ ਦੂੰਗੀ ਮੈਂ, ਕਿਤੇ ਨਹੀਂ ਲੈ ਕੇ ਚੱਲੀ।
ਮਗਰ ਨਾਲੇ ਤੇਲ ਪਵਾਇਆ ਜਾਂ ਨਹੀਂ ਪਵਾਇਆ ਇੱਥੇ ਪਤਾ ਲੱਗ ਜਾਣਾ, ਪਵਾਇਆ ਨਹੀਂ ਪਵਾਇਆ ਇੱਥੇ ਉਸੇ ਵੇਲੇ ਪਤਾ ਲੱਗ ਜਾਣਾ ਵੀ ਕਿੰਨੇ ਦਾ ਤੇਲ ਪਾਇਆ।
ਮੈਨੂੰ ਸਾਰਾ ਹੀ ਪਤਾ। ਤੂੰ ਮੈਨੂੰ ਪਾਗਲ ਨਾ ਬਣਾ, ਸਾਡੇ ਘਰ ਵੀ ਸੰਦ ਵਾ, ਮੋਟਰਸਾਈਕਲ, ਗੱਡੀਆਂ, ਬੁਲਟ, ਸਕੂਟਰੀ, ਕੀ ਨੀ ਰੱਬ ਨੇ ਦਿੱਤਾ ਹੈ ਵੀ ਜਿਹੜਾ ਮੈਨੂੰ ਸੂਈ ਨਾ ਚੈੱਕ ਕਰਨੀ ਆਊ। ਤੂੰ ਆਪਣੀ ਸੂਈ ਚੈੱਕ ਕਰ ਲਾ, ਜਿੱਥੇ ਹੋਊਗੀ ਇੱਥੇ ਹੀ ਹੋਊ, ਜੇ ਘਟਿਆ ਤੇ ਗਾਂਹ ਤੋਂ ਨਾ ਦਿਆ ਕਰੀ।
ਨਾ ਨੀ ਭੈਣਾ, ਮੈਂ ਮਾਸਟਰ ਦੇ ਪੁੱਛੇ ਤੋਂ ਬਿਨਾਂ ਨਹੀਂ ਕੋਈ ਚੀਜ਼ ਦੇਣੀ, ਨਾਲੇ ਮੈਂ ਕਾਹਨੂੰ ਦਵਾਂ।
ਲੈ ਤੇ ਜਦੋਂ ਤੂੰ ਸਾਡੀ ਕਰਦੀ ਹਾਂ, ਮੈਂ ਕਿਹੜਾ ਸਰਪੰਚ ਤੋਂ ਪੁੱਛਦੀ ਹਾਂ ਵੀ ਲੈ ਕੇ ਜਾਣੀ, ਦੇ ਹੀ ਦਿੰਨੇ ਆ।
ਨਾ ਨੀ ਤੂੰ ਮੈਨੂੰ ਮੋੜਿਆ ਨਹੀਂ ਸੀ, ਤੁਹਾਡੇ ਡਰ ਤੋਂ ਮਾਰੀ ਮੈਂ ਛੇ ਮਹੀਨੇ ਪਹਿਲਾਂ ਐਕਟਿਵਾ ਲੈ ਆਉਣੀ ਸੀ, ਮੈਂ ਇਸੇ ਕਰਕੇ ਨਹੀਂ ਲਿਆਂਦੀ।
ਲੈ ਡਰੇ ਤੇ ਤਾਂ ਸ਼ਰਮਿੰਦਗੀ ਜੇ ਸਾਡੇ ਘਰ ਹੋਵੇ ਨਾ ਤੇ ਹੈ ਹੈਗੀ ਆ। ਚਲੋ ਤੇ ਚਾਰ ਹੀ ਚ ਆ ਗਿਆ, ਬੈਟਰੀ ਲੋ ਸੀ, ਮੈਂ ਕਿਹਾ ਚੱਲ ਨਵੀਂ ਪੰਮੋ ਦੀ ਖੜ ਲੈਨੇ, ਤੇ ਤੂੰ ਤੇ ਮਾਰੀ ਗਈ ਤੇ ਚਿੜੀ ਜਿੰਨਾ ਜੇਰਾ ਈ, ਚਿੜੀ ਜਿੰਨਾ ਚਿੜੀ ਜਿੰਨਾ ਜੇਰਾ ਨਹੀਂ ਰੱਖੀਦਾ, ਚੀਜ਼ਾਂ ਲੱਖ ਲੱਖ ਦੀਆਂ ਲਿਆ ਕੇ ਵੱਡੇ ਜਿਗਰੇ ਰੱਖੀਦੇ ਆ।
ਨਹੀਂ ਮੈਂ ਤੇ ਮਾਸਟਰ ਨੂੰ ਆਖਿਆ ਸੀ,
ਇਹਨੂੰ ਪੂੰਜੀ ਜਾ ਉਹਦਾ ਭਾਵੇਂ ਸੁਰਖੀ ਬਿੰਦੀ ਲੱਗੇ ਨਾ।
ਨਿੰਮੀ ਤਾਂ ਲੱਖ ਦੀ ਆਈ ਆ।
ਮੈਂ ਮਾਸਟਰ ਨੂੰ ਆਖਿਆ ਵੀ ਸੀ ਸੀਗਾ,
ਆਹੋ, ਲੱਖ ਲੱਖ ਸੁਣਾਉਂਦੀ ਮੈਨੂੰ।
ਮੈਂ ਮਾਸਟਰ ਨੂੰ ਕਿਹਾ ਵੀ ਸੀਗਾ ਵੀ ਨਾ ਦੱਸੀ, ਅੰਦਰੇ ਲਿਆ ਕੇ ਲਾ ਲਾ ਚੁੱਪ ਕਰਕੇ, ਲੋਕਾਂ ਨੂੰ ਨਾ ਪਤਾ ਲੱਗੇ।
ਕੀ ਬੋਲੀ ਜਾਨੀ ਆ
ਕੁਛ ਨਹੀਂ ਬੋਲੀ ਜਾਂਦੀ ਹੁਣ ਤਾਂ ਮੈਂ ਫਿਰ ਚਾਬੀ ਚੂਬੀ ਦਾ ਮੈਨੂੰ ਪਤਾ ਨਹੀਂ ਕੁੜੀ ਨੇ ਕਿੱਥੇ ਸੁੱਟਤੀ ਹੈ, ਚਾਬੀ ਲੱਭੂ ਤਾਂ ਫੇਰ ਦਊਂਗੀ।
ਹੁਣ ਤੂੰ ਦੇਣੀ ਕਿ ਨਹੀਂ ਦੇਣੀ? ਹਾਂ ਜਾ ਨੀ।
ਨਾਲ ਮੈਂ ਤਾਂ ਕਵਲ।
ਕੂਵਰ ਪਾ ਦੇਣਾ ਉੱਤੇ।
ਜਾਣੀ ਕੋਰੀਏ ਕਰਾਰਗੇ ਇੰਨੀ ਵਾਰੀ ਖੜ ਖੜ ਕੇ ਤੇ ਅੱਜ ਸਕੂਟਰੀ ਨਹੀਂ ਦਿੱਤੀ। ਕੋਈ ਨਹੀਂ, ਹਿੱਸੇ ਗੱਲ ਤੇ ਰਵੀ। ਤੇ ਅੱਜ ਸਕੂਟਰੀ ਦਾ ਮਾਣ ਕੀਤਾ ਹੀ ਨਾ।
ਮੈਂ ਨੀ ਨਾਲੇ ਮੈਂ ਤੇ
ਸਿਆਣੇ ਆਂਦੇ ਲੋੜ ਤੇ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਆ। ਫੇਰ ਤੈਨੂੰ ਦੱਸੂ ਮੈਂ। ਕੋਈ ਨਹੀਂ, ਅੱਜ ਮੈਨੂੰ ਨਹੀਂ ਦਿੱਤੀ ਤੇ
ਲੈ ਜੀ, ਮੈਨੂੰ ਦੋਵਾਂ ਦਿਨਾਂ ਨੂੰ ਸ਼ੈੱਡ ਮੱਥਾ ਟਿਕਾ ਲਿਆਉਂਦੇ, ਮੈਂ ਹਜੇ ਕਿਤੇ ਗੁਰਦੁਆਰੇ ਮੱਥਾ ਟਿਕਾਉਣ ਨਹੀਂ ਖੜੀ।
ਕੋਈ ਨਹੀਂ, ਕੋਈ ਨਹੀਂ, ਅੱਜ ਮੈਂ ਮੈਂ ਜਾਣਦੀ ਆ, ਠੀਕ ਆ ਨਾ? ਤੂੰ ਮੈਨੂੰ activa ਨਹੀਂ ਦਿੱਤੀ, ਮੈਂ ਤਾਂ ਕਦੀ ਮੋੜਿਆ ਨਹੀਂ ਸੀ। ਹੁਣ ਲੱਗੂ ਤੇਰਾ ਪਤਾ। ਕੋਈ ਗੱਲ ਨਹੀਂ, ਚੰਗੀ ਤਾਂ ਸਾਡੇ ਆਈ ਨੀ, ਜਿਹਨੇ ਮੇਰੀ ਛੱਤੀ ਛੱਤੀ ਗੱਲਾਂ ਕਰਾਈਆਂ। ਕਿਹਾ ਵੀ ਸੀ ਵੀ ਅੱਗ ਲਾ ਦਿਆ ਕਰ ਚਾਰਜ, ਇਹ ਦੀਦੀ ਉਹਨਾਂ ਦੀ ਲੈ ਜਾ, ਲੈ ਲੱਲਾ।
ਤੂੰ ਦੇ ਦੇਣੀ ਸੀ, ਲੋੜ ਤੇ ਪਈ, ਉਹ ਚਲੀ ਗਈ ਆ ਹੁਣ।
ਲੈ ਮਾਤਾ, ਕਾਹਨੂੰ ਦੇ ਦੇਣੀ ਸੀਗੀ? ਉਹਨਾਂ ਦੀ ਕਿੱਥੇ ਸੱਠ ਹਜ਼ਾਰ ਦੀ, ਨਾਲੇ ਆਪਾਂ ਖੜੀ ਸੀਗੀ। ਇਹ ਇੱਕ ਲੱਖ ਉੱਤੇ ਖਰੇ ਪੰਦਰਾਂ ਸੌ ਰੁਪਈਆ ਹੋਰ ਉੱਤੇ ਆਇਆ ਵਾ ਇਹਦਾ ਹੈ, ਤੇ ਕਿੱਥੋਂ ਕਿੰਨੀ ਮਹਿੰਗੀ ਆ, ਇਹਨੂੰ ਤੇ ਜਾਂਚ ਵੀ ਨੀ ਗੀ।
ਹਮ,
ਉਹਨਾਂ ਦਾ ਸਿਸਟਮ ਹੋਰ ਵਾ। ਐਵੇਂ ਮਾਰ ਕੇ ਤੈਨੂੰ ਖੱਟੀਆਂ ਖੱਟੀਆਂ ਨੰਬਰ ਲੱਗੇ ਤੇਰੇ ਸਾਹਮਣੇ। ਮੈਂ ਤੇ ਆਪ ਨੀ ਬਾਹਰ ਖੜੀ। ਨਾਲੇ ਮੱਥਾ ਟਿਕਾ ਕੇ ਲਿਆਵਾਂਗੇ ਪਹਿਲਾਂ, ਫੇਰ ਕੋ ਮੰਗਣ ਨੂੰ ਲੈ ਜੇ।
ਹਮ,
ਇਹਨੂੰ ਅੱਜ ਦੇਤੀ, ਇਹਨੇ ਕੱਲ ਨੂੰ ਵੀ ਲੈ ਜਾਣੀ। ਅੱਜ ਜਵਾਬ ਦਿੱਤਾ ਚੰਗਾ ਵਾ, ਰੁੱਸੀ ਤਾਂ ਰੁੱਸੀ ਰਹਿਣ ਦੇ।
ਹਮ, ਚਲੋ ਅੱਛਾ।
ਆਹੋ, ਕੋਈ ਨੀ ਗਾ। ਹਾਂ, ਇਹ ਤਾਂ ਮੈਂ ਤੇ ਪੂੰਝ ਪੂੰਝ ਰੱਖਣ ਦਈ ਆ। ਜੇ ਕੋਈ ਮੰਗਣ ਆਊਗਾ ਨਾ ਕੋਈ ਵੀ, ਤੂੰ ਆਖੀ ਨਾ ਕਿ ਚਾਬੀ ਗਵਾਚ ਗਈ, ਉਹ ਤੇ ਕਿਤੇ ਮੁੰਡਾ ਹੀ ਰਾਹ 'ਚ ਸੁੱਟ ਆਇਆ।
ਹਮ, ਹਮ।
ਆਹੋ, ਨਾ ਹੀ ਨਾ ਲਵੀਂ ਕਿਸੇ ਨੂੰ, ਆਖਿਆ ਹੁਣ ਤਾਂ ਚਾਬੀ ਨਹੀਂ ਲੱਭਦੀ। ਇਹਨੂੰ ਤੇ ਮੈਂ ਆਖਿਆ ਸੀ ਇਹਨੂੰ ਗੱਤੇ ਗੁੱਤੇ 'ਚ ਪਾ ਕੇ ਤੇ ਅੰਦਰ ਪੇਟੀਆਂ ਵਾਲੇ ਲਾ ਦੇ, ਇਹਨੇ ਕਿੱਥੇ ਲਿਆ ਕੇ ਲਾਤੀ ਆ। ਮੰਗਣ ਵਾਲਿਆ ਛੱਡਣਾ ਖੜਾ।
ਹੁਣ ਮੈਨੂੰ ਵੀ ਆਉਂਦਾ।
ਮਾਤਾ ਨੂੰ ਕਹਿੰਦੀ ਇਹਨੂੰ ਥਾਂ ਕਰ ਦੇ, ਨਾਲੇ ਆਹ ਸ਼ਟਰ ਥਾਂ ਕਰ ਦੋ, ਇਹਨੂੰ ਲੋਕ ਲਾ ਦੋ ਸ਼ਟਰ ਨੂੰ, ਫੇਰ ਕੋਈ ਵੇਖ ਕੇ ਮੰਗ ਕੇ ਲੈ ਜਾਊਗਾ।
ਮਾਰਤਾ ਬੁਆ।
ਆਹੋ, ਬੂਹਾ ਮਾਰ ਕੇ ਤੇ ਇਹਨੂੰ ਮ- ਫੇਰ ਆਇਓ ਘਰੇ, ਧਿਆਨ ਰੱਖਿਓ ਕੋਈ ਲੈ ਨਾ ਜਾਵੇ।
ਮੈਂ
ਆਪ ਤੇ ਆਈ ਇਹਨੇ ਤੇਰਾ ਸ਼ਟਰ ਬੰਦ ਕਰਦਾ।
ਲੈ ਕਰਵਾਤੀ ਨਾ ਮੇਰੀ ਕੁੱਤੇ ਖਾਣੀ। ਅਗਲੀ ਨੇ ਛੱਤੀ ਛੱਤੀ ਸੌ ਗੱਲਾਂ ਕੀਤੀਆਂ ਹਾਈਤੇ ਕੰਬਲ ਤਾਣ ਕੇ ਤੇ ਪਈ ਹੀ ਪਈ ਆ। ਛੱਤੀ ਛੱਤੀ ਅਗਲੀ ਨੇ ਮੈਨੂੰ ਗੱਲਾਂ ਕੀਤੀਆਂ ਤੇ activa ਨੀ ਦਿੱਤੀ ਉਹਨੇ ਆਪਣੀ ਨਵੀਂ। ਉਹਨੂੰ ਤਾਂ ਪੂੰਝੀ ਜਾਂਦੀ ਪੂੰਝੀ ਜਾਂਦੀ ਅੰਤਰੀ ਸਕਾਪ ਨੂੰ।
ਕੀ ਤੇ ਫਿਰ ਕੀ ਹੋ ਗਿਆ ਦੀਦੀ? ਦੇਖ ਦਿੰਦੀ ਘੜੀ ਦੀ ਘੜੀ। ਤੁਸੀਂ ਉਹਨੂੰ ਕਹਿਣਾ ਕਿ ਮੈਂ ਪਿੰਡ ਤੱਕ ਹੀ ਜਾਣਾ।
ਕਿਹਾ ਸੀਗਾ ਤੂੰ, ਪਤਾ ਗਲਤੀ ਤੇਰੀ ਆ ਜਿੰਨੇ ਮੈਨੂੰ ਗੱਲਾਂ ਕਰਾਈਆਂ। ਇਹਨੂੰ ਚਾਰਜ ਲਾਇਆ ਸਾੜਿਆ ਹੁੰਦਾ ਤੇ ਮੈਂ ਉਹਦੇ ਕੋਲ ਨਾ ਮੰਗਣ ਜਾਂਦੀ ਤੇ ਨਾ ਮੈਨੂੰ ਗੱਲਾਂ ਕਰਦੀ ਹੈ। ਤੜਕੇ ਤੜਕੇ ਮੈਨੂੰ ਧੱਪ ਚੜਾ ਕੇ ਤੇ ਤੁਸੀਂ ਸੁੱਟ ਦਿੱਤਾ ਦੋਵਾਂ ਜਾਣੀਆਂ ਨੇ।
ਹੁਣ ਉਹਦਾ ਗੁੱਸਾ ਹੁਣ ਮੇਰੇ ਤੇ ਕੱਢਣਾ ਵਾ?
ਤੇ ਕੱਢਾ ਨਾ, ਜੇ ਚਾਰਜ ਲਾਈ ਹੁੰਦੀ ਤੇ ਮੈਂ ਆਪੇ ਨਾ ਜਾਂਦੀ। ਕੱਢਾ ਨਾ।
ਕਿਉਂ ਮੈਂ ਚਾਰਜ ਕਰੂੰ, ਤੁਹਾਨੂੰ ਕੀ ਹੋਇਆ? ਤੁਹਾਡੇ ਹੱਥ ਨੂੰ ਕੀ ਹੋਇਆ?
ਲੈ ਹੱਥਣਗੇ ਤੇ ਸਲਾਹ ਕਿਹਨੇ ਦਿੱਤੀ?
ਤੁਸੀਂ ਆਪੇ ਲਾ ਲੈਂਦੇ।
ਜਾਂ ਉਹਦੀ ਮੰਗ ਲਾ, ਚੰਗਾ ਭਲਾ ਪਤਾ ਨਹੀਂ ਚੀਜ਼ ਦਿੰਦੀ ਕਿਸੇ ਨੂੰ।
ਤੇ ਜਦੋਂ ਆਪਣੀ ਖੜਦੀ ਹੁੰਦੀ ਉਦੋਂ।
ਖੜਦੀ ਉਹ ਦਿਨ ਭੁੱਲ ਗਏ ਸਿਆਣਿਆਂ ਨੇ, ਤੇ ਰਾਤ ਗਈ ਤੇ ਬਾਤ ਗਈ, ਉਹ ਗੱਲ ਬਣ ਗਈ ਆ। ਉਹ ਦਿਨ ਭੁੱਲ ਗਏ, ਉਹ ਨਹੀਂ ਹੁਣ ਤਾਂ ਉਹਨੂੰ ਚੇਤੇ ਹੈਗੇ।
ਚੱਲ ਬਸ ਕਰ ਦੋ ਬਸ।
ਇੰਨਾ ਉਹਦੀ ਸੱਸ ਵਿਚਾਰੀ ਨੇ ਵੀ ਕਿਹਾ, ਇੰਨਾ ਦੇ ਦੇ ਨੀ ਵਿਚਾਰੀ ਨੂੰ, ਆਪ ਵੀ ਤੂੰ ਫੜਦੀ ਹੁੰਦੀ ਆ। ਇਹਨੇ ਤੇ ਆਪਣੀ ਸੱਸ ਦੀ ਵੀ ਭੈਣਾ ਸ਼ਰਮ ਨੀ ਕੀਤੀ ਵੀ ਮੇਰੀ ਸੱਸ ਕਹਿਣ ਤੇ ਮੈਂ ਫੇਰ ਹੀ ਦੇ ਦੇਵਾਂ। ਚੁੱਪ ਕਰਕੇ ਮੈਂ ਆ ਗਈ ਆ।
ਚੱਲ ਛੱਡੋ ਫਿਰ। ਜਿਹਨੂੰ ਉਹਦੀ ਸਿਆਣੀ ਬਿਆਣੀ ਦੀ ਨਹੀਂ ਆਈ, ਉਹਨੂੰ ਤੁਹਾਡਾ ਇੰਨਾ ਬੋਲਣ ਦਾ ਕੀ ਅਸਰ ਹੋਇਆ? ਹਾਂ, ਤੇ ਦੋ ਮਿੰਟ ਚਾਰਜ ਲਾ ਲਓ ਤੇ ਲੈ ਕੇ ਤੇ ਚੱਲ ਜਿਓ, ਮੇਰੇ ਸਿਰ ਤੇ ਚੜ ਕੇ ਨਾ।
ਚੱਲ ਮੈਂ ਹੁਣ ਦੋ ਕੁ ਵਜੇ ਜਾਊਂਗੀ।
ਹੁਣ ਮੇਰੇ ਸਿਰ ਤੇ ਚੜ ਕੇ ਤੇ ਰੌਲਾ ਪਾਉਣ ਲੱਗ ਪਿਆ।
ਲੈ ਤੇ ਚੜਾ ਨਾ ਤੇਰੇ ਸਿਰ ਤੇ, ਤੇਰਾ ਸਿਰ ਜਿਹੜਾ ਏਡਾ ਕੂਲਾ ਹੀ ਉੱਤੇ ਚੜਿਆ ਫਿੱਸ ਚੱਲਿਆ ਵਾ ਯਾ ਤੇਰਾ ਏਡਾ ਪੋਲਾ ਚਿਹਰਾ।
ਬੰਦਾ ਉੱਥੇ ਸਕੂਟਰੀ ਚਾਰਜ ਲਾ ਲੈਂਦਾ, ਕਦੋਂ ਉਹਦਾ ਰੌਲਾ ਪਾਇਆ ਉਹਨੇ, ਜੇ ਸਕੂਟਰੀ ਚਾਰਜ ਹੋ ਜਾਣੀ ਹੈ।
ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ, ਤੂੰ ਖੜੇਗੀ ਤੂੰ ਲਾਉਣੀ ਚਾਰਜ, ਮੈਂ ਖੜੂੰਗੀ ਤੇ ਮੈਂ ਲਾਉਣੀ ਆ। ਹੁਣ ਬੰਦਿਆਂ ਨੇ ਨਹੀਂ ਲਾਉਣੀ ਜਿਨ੍ਹਾਂ ਨੇ ਲਿਆ ਕੇ ਦਿੱਤੀ ਆ।
ਚੱਲ ਜਾਓ ਫਿਰ, ਬਸ ਸੌਂ ਜਾਓ, ਘੜੀ ਆਰਾਮ ਕਰ ਲਓ, ਦਿਮਾਗ ਠੰਡਾ ਹੋਵੇ।
ਸੌਂ ਜੋ, ਮੈਨੂੰ ਨੀਂਦ ਆਉਂਦੀ, ਮੈਨੂੰ ਤਾਂ ਉਹਦੀਆਂ ਗੱਲਾਂ ਚੁੱਭ ਚੁੱਭ ਜਾਂਦੀਆਂ, ਤੂੰ ਸੌਂ ਦੀਆਂ ਗੱਲਾਂ ਕਰਦੀ।
ਲੈ ਤੇ ਡੰਡਾ ਜੋ ਗੱਲਾਂ ਚੁੱਕ ਚੁੱਕ ਜਾਣੀ, ਉੱਥੇ ਫੜ ਕੇ ਰੋੜਾ ਦੇ ਸਿਰ 'ਚ ਮਾਰ ਦਿਓ, ਇੱਥੇ ਹੁਣ ਮੇਰੇ ਮਾਰਨਾ।
ਹਾਂ, ਰੋੜਾ ਮਾਰ ਆਉਂਦੀ, ਪਰਚਾ ਆ ਜਾਂਦਾ, ਅਗਲੀ ਜੇਲ੍ਹ ਚ ਕਰਾ ਦਿੰਦੀ।
ਉੱਥੇ ਤੁਹਾਨੂੰ ਕੁਛ ਸਰਿਆ ਨਾ, ਉੱਥੇ ਕੱਢ ਦੇ ਗੁੱਸਾ, ਉਹਦੇ ਮਾਰ ਦੇ ਸਿਰ 'ਚ ਕੁਛ, ਇੱਥੇ ਆ ਕੇ ਮੇਰੇ ਸਿਰ ਚੜਨ ਦਾ ਹੁਣ। ਉੱਥੇ ਤਾਂ ਬੋਲਿਆ ਨਹੀਂ ਗਿਆ, ਉਹ ਤਾਂ ਡਰਦੇ ਹੋਣੇ ਆ, ਥਰ ਥਰ ਕੰਮ ਤੇ ਭੱਜ ਆਏ ਐ।
ਚੜਨਾ ਨੀ ਤੇਰੇ ਥਰ ਥਰ ਕੰਬਦੇ ਭੱਜ ਆਏ ਆ। ਪਤਾ ਤੂੰ ਮੈਨੂੰ ਸਕੀਮ ਤੇ ਭੇਜਿਆ ਵੀ ਬਾਪਾ ਆਪੇ ਦੀ ਵਾਵਾ ਡੰਡ ਲੱਥੂਗੀ, ਮੈਂ ਤੈਨੂੰ ਸਭ ਜਾਣਦੀ ਆ।
ਸਕੀਮ ਤੇ ਨਹੀਂ, ਮੈਂ ਤਾਂ ਜੰਗ ਜੁਗ ਵੇਖਣ ਨੂੰ ਭੇਜਿਆ ਸੀ ਵੀ ਲੱਗੂਗੀ ਤੇ ਵੇਖੂੰਗੀ, ਪਰ ਗੱਲ ਨਹੀਂ ਕੋਈ।
ਜਾਂ ਵੇਖਿਆ ਕੋਈ ਨਹੀਂ, ਅੱਜ ਮੇਰਾ ਵੇਖਿਆ, ਕੱਲ ਤੇਰਾ ਵੇਖ ਲੂੰਗੀ ਮੈਂ। ਇਹ ਤੇ ਏਦਾਂ ਹੀ ਆ, ਜੇ ਅੱਜ ਮੇਰਾ ਵੇਖੀ ਸਵਾਦ ਆ ਤੂੰ ਘਰ ਦਾ ਜੀ ਫਿਰ ਤਰਾਣੀ, ਜੇ ਤੂੰ ਲੋਕਾਂ ਨੂੰ ਵੇਖਦਾ ਮੈਨੂੰ ਲੋਕਾਂ ਨਾਲ ਲੜਾਉਣ ਦਾ ਦਿੰਨੀ ਆ ਤੇ।
ਆਹੋ, ਮੇਰੇ ਨਾਲ ਲੜਨਾ ਸਿੱਖਿਆ ਜੇ, ਬਾਹਰ ਮੇਰੇ ਨਾਲ ਲੜ ਕੇ ਵੇਖੋ।
ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ। ਗੁੱਸਾ ਬੜਾ ਈ, ਉਹਦਾ ਗੁੱਸਾ ਤੇਰੇ ਤੇ ਨਾ ਨਿਕਲ ਜਾਂਦਾ, ਮੈਂ ਮੈਂ ਲੱਪਰ ਲੱਪਰ ਬੋਲੀ ਜਾਂਦੀ।
ਚੱਲ ਜਾਓ, ਸੌਂ ਜਾਓ ਜਾ ਕੇ ਘੜੀ ਕੁ, ਤੇ ਦਿਮਾਗ ਠੰਡਾ ਹੋਵੇ। ਪਤਾ ਨਹੀਂ ਕੀ ਖਾ ਕੇ ਮਾਂ ਨੇ ਜੰਮੀ ਸੀ।
ਕੀ ਕਿਹਾ ਈ? ਮੇਰੀ ਮਾਂ ਦਾ ਨਾਂ ਲਿਆ ਈ?
ਨਹੀਂ ਨਹੀਂ ਦੀਦੀ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਕਿਸੇ ਮਾਂ ਦਾ ਨਾਂ ਲਿਆ।
ਖਬਰਦਾਰ ਮੇਰੀ ਮਾਂ ਦਾ ਨਾਂ ਲਵੇ, ਮਾਂ ਕਿੱਥੋਂ ਵਿੱਚ ਆ ਗਈ?
ਨਹੀਂ ਨਹੀਂ, ਮੈਂ ਨਹੀਂ ਕੁਛ ਕਿਹਾ, ਜਾਓ ਚੱਲ ਜਾਓ ਸੌਂ।
ਮਾਂ ਦਾ ਨਾਂ ਲਿਆ ਨਾ ਕੁੱਟਣੀ ਕੱਢ ਘੜੀਸਣੀ ਵਿੱਚ ਆ ਗਈ ਉਹ।
ਨਹੀਂ ਦੀਦੀ, ਮੈਂ ਨਹੀਂ ਕੁਛ ਕਿਹਾ, ਨਹੀਂ ਨਹੀਂ, ਚੱਲ।
ਆਹੋ, ਵੱਡੀ ਤੂੰ ਆਈ ਕਿਤੇ, ਜਾਣਦੀ ਨੀ ਤੂੰ ਮੈਨੂੰ।
ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ, ਮੈਂ ਬੋਲੀ ਨਹੀਂ, ਮੈਂ ਤਾਂ ਕਿਹਾ ਸੌਂ ਜਾਓ ਦੀਦੀ ਜੀ।